ਅੱਜ ਤੁਹਾਨੂੰ ਅਸੀਂ ਇਹ ਡਿਜ਼ਾਈਨ ਦੱਸਾਂਗੇ, ਇਹ ਵਾਲਾ ਸੱਜੀ ਖੱਬੀ ਬਾਂਹ ਦਾ, ਇਹ ਖੱਬੀ ਬਾਂਹ, ਇਹ ਸੱਜੀ ਬਾਂਹ ਦਾ। ਤੇ ਇੱਕ ਆਹ ਅਸੀਂ ਸੂਟ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਇਹ ਅਸੀਂ ਮਸ਼ੀਨ 'ਤੇ ਵਰਕ ਕੀਤਾ ਹੋਇਆ, ਡਿਜ਼ਾਈਨ ਵੀ ਅਸੀਂ ਖੁਦ ਬਣਾਇਆ, ਮਸ਼ੀਨ 'ਤੇ ਵਰਕ ਵੀ ਅਸੀਂ ਖੁਦ ਕਰਿਆ। ਤੁਸੀਂ ਵੀ ਸਾਥੋਂ ਕਰਵਾ ਸਕਦੇ ਹੋ। ਸਕੀਵੀ ਬਲਾਊਜ਼, ਕੋਟੀ, ਜੈਕਟ, ਸਵੈਟਰ, ਟੋਪੀ, ਜਰਾਬਾਂ ਸਾਨੂੰ ਆਰਡਰ ਕਰ ਸਕਦੇ ਹੋ ਅਤੇ ਵਧੀਆ ਕੰਮ ਕਰਾਂਗੇ, ਵਰਧਮਾਨ ਦੇ ਉੱਨ ਲਾਵਾਂਗੇ। ਇਹ ਵੀ ਕੋਟਨ ਦੇ ਕੱਪੜਿਆਂ 'ਤੇ ਤੁਸੀਂ ਗਰਮੀ ਵਾਲੇ 'ਤੇ ਸਾਥੋਂ ਹਲਕਾ ਜਿਹਾ ਵਰਕ ਕਰਾਉਣਾ ਉਹ ਵੀ ਕਰਵਾ ਸਕਦੇ ਹੋ, ਘੱਟ ਰੇਟ ਦੇ ਵਿੱਚ ਕਰਕੇ ਦੇਵਾਂਗੇ। ਸੂਟ ਵਧੀਆ ਤਿਆਰ ਕਰਕੇ ਦੇਵਾਂਗੇ, ਵਧੀਆ ਸਫਾਈ ਵਾਲਾ ਕੰਮ ਹੋਊਗਾ ਅਤੇ ਤੁਸੀਂ ਸਾਨੂੰ ਆਰਡਰ ਦਿਓ ਜਲਦੀ ਤੋਂ ਜਲਦੀ। ਪੇਂਟ ਦੇ ਵੀ, ਕਢਾਈ ਵਾਲੇ ਵੀ ਅਤੇ ਇਹ ਵਾਲੇ ਵੀ, ਜੋ ਜੋ ਤੁਸੀਂ ਬਣਵਾਉਣਾ ਉਹ ਹੀ ਬਣਵਾ ਸਕਦੇ ਹੋ। ਜੇ ਕਢਾਈ ਕਰਵਾਉਣੀ ਹੈ, ਕਢਾਈ ਕਰਵਾ ਸਕਦੇ ਹੋ ਮਸ਼ੀਨ 'ਤੇ, ਜੇ ਕੋਟੀ ਸਵੈਟਰ ਬਣਵਾਉਣੀ ਉਹ ਵੀ ਬਣਵਾ ਸਕਦੇ ਹੋ, ਪੇਂਟ ਵੀ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਇਹ ਡਿਜ਼ਾਈਨ ਤੁਹਾਨੂੰ ਬਣਾਉਣਾ ਦੱਸਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਸੱਜੇ ਹੱਥ ਵਾਲੀ ਬਾਂਹ ਦਾ ਡਿਜ਼ਾਈਨ ਦੱਸਦੇ ਹਾਂ। ਇਹ ਆਪਣੀ ਖੱਬੇ ਹੱਥ ਵਾਲੀ ਹੈ, ਖੱਬੇ ਪਾਸੇ ਵਾਲੀ। ਦੇਖੋ, ਬਾਂਹ ਖੱਬੇ ਪਾਸੇ ਆਪਣਾ ਇੱਧਰ ਡਿਜ਼ਾਈਨ ਆਊਗਾ ਅੰਦਰਲੇ ਪਾਸੇ ਨੂੰ, ਅਤੇ ਆਪਾਂ ਸੱਜੇ ਵਾਲਾ ਵੀ ਅੰਦਰ ਨੂੰ ਹੀ ਲਿਆਉਣਾ। ਅਤੇ ਦੇਖੋ, ਇਹ ਅਸੀਂ 25 ਜੋੜ ਲਾਏ ਆ, 50 ਕੁੰਡੇ, ਅਤੇ 25 'ਚ ਆਪਣਾ ਡਿਜ਼ਾਈਨ ਬਣਦਾ, ਅਤੇ 25 ਕੁੰਡੇ ਵੱਧਦੇ ਸੀਗੇ ਅਤੇ 25 ਦੋਹਾਂ ਦੇ ਇੱਕ ਪਾਸੇ 13 ਆਉਂਦੇ ਸੀ, ਇੱਕ ਪਾਸੇ 12, ਅਤੇ ਫਿਰ ਅਸੀਂ ਇੱਕ ਕੁੰਡਾ ਵਧਾ ਕੇ ਅਤੇ 13 13 ਕੁੰਡੇ ਕਰ ਲਏ ਸੀਗੇ। ਅਤੇ ਫਿਰ ਆਪਾਂ ਇਹਦੇ ਤਾਂ ਇੱਧਰ 13 ਬਣੇ ਸੀਗੇ। ਅਤੇ ਹੁਣ ਆਪਾਂ ਇੱਧਰ ਤੁਹਾਨੂੰ ਆਹ ਦੂਜੀ ਬਾਂਹ ਦਾ ਦੱਸਦੇ ਹਾਂ, ਸੱਜੀ ਦਾ। ਦੇਖੋ, ਇੱਥੋਂ ਲੱਗਦਾ ਤੁਹਾਨੂੰ ਵੀ ਡਿਜ਼ਾਈਨ ਇੱਕ ਪਾਸੇ 'ਤੇ ਪਰੋਨੇ ਅਤੇ ਇੱਧਰੋਂ ਇਹ ਸਹੀ ਡਿਜ਼ਾਈਨ ਆਊਗਾ ਵਿਚਾਲੇ ਜਮਾਂ ਬਾਂਹ ਦੇ। ਦੇਖੋ, ਜਦੋਂ ਅਸੀਂ ਇੱਥੇ 14 ਕੁੰਡੇ ਰਹਿ ਗਏ ਸੀ, ਜਦੋਂ ਅਸੀਂ ਆਹ ਅਖੀਰ ਇੱਥੇ 14 ਕੁੰਡੇ ਰਹਿ ਗਏ ਸੀ, ਅਤੇ ਜਦੋਂ ਅਸੀਂ ਆਹ ਬਣਾਈ ਸੀਗੀ, ਆਹ ਜਾਲੀ ਬਣਾਈ ਹੈ, ਅਤੇ ਇੱਥੇ ਵੀ 14 ਹੀ ਰਹਿ ਗਏ ਸੀ, ਅਤੇ ਇਹ ਤਾਂ ਆਪਾਂ ਵਧਾ ਲਏ ਸੀ ਵਿੱਚ, ਅਤੇ ਇਹ ਇੱਕੋ ਜਿਹਾ ਥਾਂ ਇਹ ਰਹਿੰਦਾ, ਅਤੇ ਇੱਥੇ ਵੱਧ ਕਰ ਕੁੰਡੇ ਵਧਾਏ ਬਾਂਹ ਦੇ ਕਰਕੇ, ਅਤੇ ਇੱਧਰ ਦੋ ਕੁੰਡੇ ਜ਼ਿਆਦਾ ਹੋ ਗਏ ਸੀ। ਠੀਕ ਹੈ ਜੀ, ਇੱਕੋ ਇੱਕੋ ਜਿਹੇ ਕੁੰਡੇ ਰਹਿੰਦੇ ਆ। ਅਤੇ ਸਾਨੂੰ ਤੁਸੀਂ ਸੂਟਾਂ ਦਾ, ਕਢਾਈ ਵਾਲੇ ਸੂਟ, ਪੇਂਟ ਵਾਲੇ ਸੂਟ, ਸਕੀਵੀ ਬਲਾਊਜ਼, ਜੈਕਟ, ਟੋਪੀ ਅਤੇ ਜਰਾਬਾਂ ਦਾ ਆਰਡਰ ਕਰ ਸਕਦੇ ਹੋ ਅਤੇ ਅਸੀਂ ਵਧੀਆ ਕੰਮ ਕਰਕੇ ਦੇਵਾਂਗੇ। ਅਤੇ ਹੁਣ ਤੁਹਾਨੂੰ ਇਹ ਅਸੀਂ ਬਣਾਉਣਾ ਦੱਸਦੇ ਹਾਂ ਵੀ ਆਹ ਤਾਂ ਅਸੀਂ ਜਿਵੇਂ ਬਣਾਇਆ, ਅਤੇ ਹੁਣ ਦੂਜੇ ਸੱਜੇ ਹੱਥ ਦੀ ਬਾਂਹ ਦਾ ਡਿਜ਼ਾਈਨ ਕਿਵੇਂ ਬਣੂਗਾ। ਇਹ ਅਸੀਂ ਇਸ ਡਿਜ਼ਾਈਨ ਦੀ ਵੀਡੀਓ ਸਾਡੇ ਚੈਨਲ ਦੇ ਉੱਤੇ ਹੈਗੀ ਆ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਪੂਰੀ ਵੀਡੀਓ ਵੇਖਣੀ ਹੈ ਤਾਂ ਵੀ ਬਾਹਲੇ ਕਹਿ ਦਿੰਦੇ ਆ ਹੁਣ ਕਮੈਂਟ ਦੇ ਵਿੱਚ ਵੀ ਤੁਸੀਂ ਪੂਰੀ ਡਿਜ਼ਾਈਨ ਨਹੀਂ ਦੱਸਣ ਦਾ ਤਰੀਕਾ ਨਹੀਂ ਤੁਹਾਡਾ ਸਹੀ। ਇਸ ਡਿਜ਼ਾਈਨ ਦੀ ਸਾਡੀ ਵੀਡੀਓ ਚੈਨਲ 'ਤੇ ਪਾਈ ਹੋਈ ਹੈ, ਪਹਿਲਾਂ ਦੀ, ਪਿਛਲੇ ਸਾਲ ਪਾਈ ਹੋਈ ਹੈ ਸਾਡੀ।
ਅਤੇ ਉੱਥੇ ਜਾ ਕੇ ਤੁਸੀਂ ਵੇਖ ਸਕਦੇ ਹੋ ਚੈਨਲ 'ਤੇ। ਅਤੇ ਇਹ ਤਾਂ ਅਸੀਂ ਦੱਸਾਂਗੇ ਵੀ ਇਸ ਤਰੀਕੇ ਨਾਲ ਇਹ ਡਿਜ਼ਾਇਨ ਬਣਾਉਣਾ ਵੀ ਸ਼ੁਰੂ ਕਰਨਾ ਬਾਹਾਂ ਦਾ, ਤੁਹਾਨੂੰ ਇਸ ਕਰਕੇ ਹੀ ਇਹ ਦੱਸਦੇ ਹਾਂ। ਅਤੇ ਸਕੀਵੀ ਦੇ ਮੂਹਰਲੇ ਪਾਸੇ ਤਾਂ ਦੱਸਿਆ ਸੀ ਵੀ ਉਹ 'ਤੇ ਅਸੀਂ ਦੋ ਵੇਲਾਂ ਵਾਲਾ ਦੱਸਿਆ ਸੀਗਾ, ਜਿਹੜੀ ਵੀਡੀਓ ਪਾਈ ਆ ਉਹ ਦੋ ਵੇਲਾਂ ਵਾਲੇ ਦੀ ਪਾਈ ਵੀ ਹੈ, ਅਤੇ ਅਸੀਂ ਹੁਣ ਇਹ ਤਿੰਨ ਵੇਲਾਂ ਪਾਈਆਂ ਸੀ ਇਹ 'ਚ, ਤਾਂ ਅਸੀਂ ਉੱਦਣ ਉਹ ਦੱਸਿਆ ਸੀ ਤੁਹਾਨੂੰ। ਹੁਣ ਤੁਹਾਨੂੰ ਅਸੀਂ ਇਹ ਬਣਾਉਣਾ ਦੱਸਦੇ ਹਾਂ। ਸਿੱਧਾ ਪਾਸਾ ਆਪਣਾ 13 ਕੁੰਡੇ ਆਪਾਂ ਸਿੱਧੇ ਬੁਣਨੇ ਆ। ਦੇਖੋ, 1, 2, 3, 4, 5, 6, 7, 8, 9, 10, 11 ਤੇ 12 ਤੇ 13। ਦੇਖੋ, 13 ਕੁੰਡੇ ਅਸੀਂ ਇੱਧਰ ਬੁਣ ਲਏ। 1, 2, 3, 4, 5, 6, 7, 8, 9, 10, 11, 12, 13। 13 ਕੁੰਡੇ ਬੁਣ ਲਏ। ਠੀਕ ਹੈ ਜੀ। ਹੁਣ ਆਪਾਂ ਤਿੰਨ ਕੁੰਡੇ ਹੋਰ ਬੁਣਨੇ। ਦੇਖੋ, 1, 2 ਤੇ 3। ਦੇਖੋ ਜੀ, ਹੁਣ ਤੁਹਾਨੂੰ ਕਹਿੰਦੇ 1, 2, 3, 4, 5, 6, 7, 8, 9, 10, 11, 12, 13। ਅਤੇ ਆਹ ਤਿੰਨ ਕੁੰਡੇ ਆਪਾਂ ਬੁਣੇ ਆ। ਇਹ ਜਿਹੜਾ ਆਪਣਾ 25 ਕੁੰਡਿਆਂ 'ਚ ਡਿਜ਼ਾਇਨ ਬਣੂਗਾ ਉਹ ਆ। ਜਿਹੜੇ ਆ 13 ਬੁਣੇ ਆ ਤਾਂ ਵੱਧ ਆਪਣੇ, ਅਤੇ ਆਹ ਜਿਹੜਾ ਡਿਜ਼ਾਇਨ ਬਣੂਗਾ ਇਹ ਤਿੰਨ ਕੁੰਡੇ ਬੁਣੇ ਆਪਾਂ। ਇਹਦੇ ਆਪਾਂ 13 ਬੁਣੇ ਸੀ ਜਦੋਂ ਇੱਧਰੋਂ ਸਿੱਧੇ ਪਾਸਿਓਂ ਸਿਲਾਈ ਪਾਈ ਸੀ, ਕਿਉਂ ਡਿਜ਼ਾਇਨ ਇੱਧਰ ਬਣਾਇਆ ਆਪਾਂ, ਅਤੇ ਹੁਣ ਇਹਦੇ 13 ਤਿੰਨ ਬੁਣੇ ਆ। ਤਿੰਨ ਕੁੰਡੇ ਬੁਣ ਕੇ ਹੁਣ ਆਪਾਂ ਸਿੱਧੇ ਪਾਸਿਓਂ ਸਿਲਾਈ ਪਾਉਣੀ ਹੈ। ਦੇਖੋ, ਦੋ ਕੁੰਡਿਆਂ ਦੇ ਵਿੱਚ ਆਹ 1, 2। ਅਤੇ ਹੁਣ ਆਪਾਂ ਵਲ ਪਾਉਣਾ, ਇੱਥੇ ਜਾਲੀ ਬਣੂਗੀ। ਦੋ ਕੁੰਡੇ ਪੁੱਠੇ ਬੁਣਨੇ ਆ। ਦੇਖੋ, 1, 2। ਅਤੇ ਹੁਣ ਆਪਾਂ ਧਾਗਾ ਦੂਜੇ ਪਾਸੇ ਕਰਕੇ ਅਤੇ ਇੱਥੇ ਕੁੰਡਾ ਲੱਦਣਾ ਅਤੇ ਦੋਵਾਂ ਦਾ ਇੱਕ ਕਰਨਾ। ਦੇਖੋ, ਇਹ ਆਪਣਾ ਇਹ ਵਾਲਾ ਬੰਦ। ਇਹ ਹੁਣ ਆਪਾਂ ਧਾਗਾ ਆਪਦੇ ਕੰਨੀ ਕਰਨਾ, ਇੱਥੇ ਜਾਲੀ ਬਣੂਗੀ। ਦੇਖੋ, ਤੇ ਹੁਣ ਆਪਾਂ ਦੋ ਦਾ ਆ ਦੋ ਉਲਟੇ ਬੁਣਨੇ। ਦੇਖੋ, ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ। ਹੁਣ ਤੁਹਾਨੂੰ ਇਹ ਆਪਾਂ ਜਿਹੜੇ 25 ਕੁੰਡੇ ਆ ਇਹ ਡਿਜ਼ਾਈਨ ਦੇ, ਹੁਣ ਇਹ 13 ਆਪਣੇ ਇੱਧਰ ਬਣਨਗੇ। ਦੇਖੋ, 1, 2, 3, 4, 5, 6, 7, 8, 9, 10, 11, 12 ਤੇ 13। ਦੇਖੋ, ਆਪਾਂ 13 ਕੁੰਡੇ ਇੱਧਰ ਬੁਣ ਲਏ ਤੇ 25 'ਚ ਇਹ ਡਿਜ਼ਾਈਨ ਬਣਾ ਲਿਆ ਆਪਾਂ। ਤੇ ਹੁਣ ਆਪਣੇ ਇੱਧਰ ਵੀ 13 ਹੀ ਬਚਣਗੇ। ਦੇਖੋ, ਹੁਣ ਬਣਾ ਕੇ ਦੱਸਦੇ ਹਾਂ ਤੁਹਾਨੂੰ। 1, 2, 3, 4, 5, 6, 7, 8, 8, 9, 10, 11, 12 ਤੇ 13। ਦੇਖੋ, 13 13 ਹੋ ਗਏ, 25 ਚ ਡਿਜ਼ਾਈਨ 26 ਇਹ ਹੋ ਗਏ, ਇੱਕ ਆਪਾਂ ਵਧਾ ਲਿਆ ਸੀਗਾ। ਇਹ ਉਲਟੇ ਪਾਸਿਓਂ ਆ, ਦੇਖੋ। ਉਲਟੇ ਪਾਸਿਓਂ ਸਾਰੀ ਸਿਲਾਈ ਹੁਣ ਤਾਂ ਵੈਸੇ ਤਾਂ ਉਲਟੀ ਬਣੂਗੀ। ਜਿੱਥੇ ਆਪਣਾ ਡਿਜ਼ਾਈਨ ਬਣਿਆ ਹੋਇਆ ਉੱਥੇ ਥੋੜ੍ਹਾ ਜਿਹਾ ਉਹ ਹੈਗਾ ਡਿਜ਼ਾਈਨ ਬਣੂਗਾ, ਉੱਥੇ ਤੁਹਾਨੂੰ ਦੱਸ ਦਿੰਦੇ ਜਿਵੇਂ ਦੇ ਕੁੰਡੇ ਬੁਣਨੇ ਉਵੇਂ ਦੇ ਹੀ ਆਪਾਂ ਹੁਣ ਸਿੱਧੇ ਪਾਸਿਓਂ ਜਿਵੇਂ ਬੁਣੇ ਆ, ਉਲਟੇ ਪਾਸਿਓਂ ਉਵੇਂ ਬਣਨਗੇ। ਜਿਹੜੇ ਸਿੱਧੇ ਉਲਟੇ ਆ ਸਿੱਧੇ ਪਾਸਿਓਂ ਉਹ ਸਿੱਧੇ ਬਣਨਗੇ ਉਲਟੇ ਪਾਸਿਓਂ। ਦੇਖੋ, ਜੇ ਸਾਰਾ ਡਿਜ਼ਾਈਨ ਦੱਸਦੇ ਹਾਂ ਫਿਰ ਵੀਡੀਓ ਲੰਮੀ ਵਾਲੀ ਹੋ ਜੂਗੀ।
ਦੇਖੋ, ਹੁਣ ਆਪਣੇ ਆਹ ਦੋ ਕੁੰਡੇ ਉਲਟੇ ਬੁਣੇ ਸੀਗੇ ਸਿੱਧੇ ਪਾਸੇ, ਹੁਣ ਇੱਧਰੋਂ ਸਿੱਧੇ ਬਣਨਗੇ। ਦੇਖੋ, ਇੱਕ ਤੇ ਦੋ। ਹੁਣ ਆਪਾਂ ਜਿਹੜੇ ਇੱਥੇ ਜਾਲੀ ਬਣਾਈ ਸੀਗੀ ਦੋ ਕੁੰਡੇ ਲੱਦ ਕੇ, ਆਹ ਵਾਲੇ ਜਿਹੜੀ ਆਹ ਵਾਲਾ ਬਣਿਆ ਇਹ, ਹੁਣ ਇੱਥੇ ਆਪਾਂ ਇਹ ਇਸ ਥਾਂ 'ਤੇ ਦੇਖੋ, ਹੁਣ ਆਹ ਦੇਖੋ, ਇਹ ਕੁੰਡਾ ਇੱਕ ਤੇ ਆਹ ਜਾਲੀ ਵਾਲਾ, ਇਹਦਾ ਦੋਵਾਂ ਦਾ ਇੱਕ ਬਣੂਗਾ ਉਲਟੇ ਪਾਸੇ। ਤੇ ਹੁਣ ਵਲ ਪੈ ਕੇ ਇੱਥੇ ਜਾਲੀ ਬਣੂਗੀ। ਦੇਖੋ, ਫੇਰ ਦੋ ਕੁੰਡੇ ਸਿੱਧੇ। ਇਹ ਹੁਣ ਸਿੱਧੇ ਪਾਸੇ ਉਲਟੇ ਬਣਦੇ ਆ ਤੇ ਇੱਧਰੋਂ ਇਹ ਸਿੱਧੇ ਬਣਦੇ ਆ। ਹੁਣ ਇਹ ਸਾਰੇ ਆਪਾਂ ਉਲਟੇ ਉਲਟੇ ਬਣਾ ਲੈਂਦੇ ਹਾਂ। ਇਹ ਦੂਜੀ ਸਿਲਾਈ ਹੈ ਡਿਜ਼ਾਈਨ ਦੀ। ਇੱਕ ਸਿਲਾਈ ਹੋਰ ਦੱਸ ਦਿੰਦੇ ਹਾਂ ਤੁਹਾਨੂੰ। ਅੱਗੇ ਤੁਹਾਨੂੰ ਸੂਟ ਵੀ ਦਿਖਾਵਾਂਗੇ। ਸੂਟ ਤਿਆਰ ਕੀਤਾ ਜਿਹੜਾ ਅਸੀਂ। ਹੁਣ ਆਪਣੀ ਤੀਜੀ ਸਿਲਾਈ ਹੈ ਸਿੱਧੇ ਪਾਸੋਂ ਦੇਖੋ। ਦੇਖੋ ਹੁਣ ਆਪਣੇ ਆ ਜਾਲੀ ਤੋਂ ਇੱਧਰ ਦੋ ਕੁੰਡਿਆਂ ਦਾ ਇੱਕ ਕਰਨਾ। ਦੇਖੋ, ਦੇਖੋ ਇਸ ਪਾਸੇ ਨੂੰ ਕੁੰਡੇ ਘਟਾਉਣੇ, 4, ਦੋ ਘੱਟ ਗਏ, ਦੋ ਹੋਰ ਘਟਣਗੇ। ਉਦੋਂ ਬਾਅਦ ਫਿਰ ਆਪਣੇ ਇੱਧਰ ਕੁੰਡੇ ਘਟਣ ਲੱਗ ਜਾਣਗੇ ਇੱਥੇ। ਜਦੋਂ ਆ ਚਾਰ ਜਾਲੀਆਂ ਬਣ ਗਈਆਂ, ਫਿਰ ਇੱਧਰ ਕੁੰਡੇ ਘਟਣ ਲੱਗ ਜਾਣਗੇ, ਜਾਲੀ ਇਸ ਪਾਸੇ ਹੀ ਰਹੂਗੀ। ਇੱਥੇ ਜਾਲੀ ਬਣਾਉਣੀ ਹੈ। ਦੇਖੋ, ਜਾਲੀ ਵਾਲਾ ਕੁੰਡਾ ਸਿੱਧਾ ਬਣੂਗਾ, ਦੋ ਕੁੰਡੇ ਉਲਟੇ। ਹੁਣ ਆਪਾਂ ਇਹ ਕੁੰਡੇ ਨੂੰ ਲੱਦ ਕੇ ਜਿਹੜਾ ਆਪਾਂ ਉਲਟੇ ਪਾਸਿਓਂ ਵੀ ਦੋ ਬਣਾਏ ਸੀ, ਦੇਖੋ ਦੋ ਦਾ ਇੱਕ, ਫਿਰ ਇੱਥੇ ਜਾਲੀ ਬਣੂਗੀ। ਇਹ ਤੁਹਾਨੂੰ ਡਿਜ਼ਾਈਨ ਦੱਸਣ ਲੱਗ ਗਿਆ। ਦੇਖੋ, ਆਹ ਬਣੂਗੀ, ਆਹ ਵਾਲੀ ਬਣਨ ਲੱਗ ਗਈ ਹੈ। ਤੇ ਜਿਹੜੀ ਆ ਜਾਲੀਆਂ ਬਣਦੀਆਂ ਉਹ ਇਸ ਪਾਸੇ ਇੱਧਰ ਤੇ ਇੱਧਰ ਇਸ ਪਾਸੇ। ਦੇਖੋ, ਆਹ ਸਿੱਧਾ ਪਾਸਾ, ਇਹ ਤਾਂ ਇਸ ਪਾਸੇ, ਇਹ ਤਾਂ ਇਸ ਪਾਸੇ, ਆਹ ਜਾਲੀ ਹੈ। ਦੋ ਕੁੰਡੇ ਉਲਟੇ।
ਬਾਕੀ ਸਿੱਧੇ ਬਣਨਗੇ। ਦੇਖੋ, ਜਦੋਂ ਇਹ ਚਾਰ ਜਾਲੀਆਂ ਬਣ ਗਈਆਂ, ਫਿਰ ਚਾਰ ਜਾਲੀਆਂ ਬਣ ਕੇ ਫਿਰ ਇੱਥੋਂ ਸਿੱਧਾ ਬਣਿਆ ਜਾਊ, ਫਿਰ ਇੱਥੇ ਹੀ ਜਾਲੀ ਫਿਰ ਟਿਕੂਗੀ ਅਤੇ ਇੱਧਰ ਕੁੰਡੇ ਘਟਣ ਲੱਗਣਗੇ ਇੱਥੋਂ। ਇਸੇ ਤੋਂ ਹੀ ਜਿਹੜਾ ਆਪਾਂ ਕੁੰਡਾ ਬੁਣ ਲਿਆ, ਇੱਥੋਂ ਦੋ ਕੁੰਡੇ ਬਸ ਘਟਦੇ ਜਾਣਗੇ, ਫਿਰ 8 ਜਾਲੀਆਂ ਬਣਨਗੀਆਂ, 4 1 4 1। ਜੇ ਹਜੇ ਵੀ ਕੋਈ ਨਾ ਸਮਝ ਆਈ ਹੋਵੇ ਤਾਂ ਸਾਥੋਂ ਪੁੱਛ ਸਕਦੇ ਹੋ ਕਮੈਂਟ ਕਰਕੇ ਅਤੇ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਇਸੇ ਤਰ੍ਹਾਂ ਹੀ ਬਣਾਈ ਜਾਇਓ ਤੁਸੀਂ। ਚਾਰ ਜਾਲੀਆਂ ਬਣਾ ਕੇ ਫਿਰ ਇੱਧਰੋਂ ਘਟਣਾ ਬੰਦ ਹੋ ਜਾਊਗਾ ਅਤੇ ਇੱਥੋਂ ਜਾਲੀ ਫਿਰ ਟਿਕ ਜੂਗੀ ਅਤੇ ਇੱਧਰ ਘਟਣ ਲੱਗ ਜਾਊਗਾ। 8 ਕੁੰਡੇ ਇੱਧਰ ਘਟਣਗੇ ਅਤੇ ਇੱਧਰ 8 ਜਾਲੀਆਂ ਬਣਨਗੀਆਂ ਇਸ ਤਰ੍ਹਾਂ। ਦੇਖੋ, ਹੁਣ ਆਹ ਬਣ ਰਹੀ ਹੈ। ਆਹ ਜੋ ਚਾਰ ਬਣ ਗਈਆਂ, ਫਿਰ ਇੱਥੇ ਫਿਰ ਜਾਲੀ ਸ਼ੁਰੂ ਹੋਊਗੀ, ਇੱਧਰੋਂ ਕੁੰਡੇ ਘਟਣ ਲੱਗ ਜਾਣਗੇ। ਫਿਰ ਇਹ ਚਾਰ ਬਣ ਗਈਆਂ, ਫਿਰ ਆਹ ਜਾਲੀ ਸ਼ੁਰੂ ਹੋਊਗੀ। ਇੱਧਰ ਕੁੰਡਾ ਕੋਈ ਨਹੀਂ ਘਟੂਗਾ ਇਸ ਪਾਸੇ, ਇਸ ਪਾਸੇ ਕੁੰਡੇ ਘਟਣਗੇ। ਜਿਵੇਂ ਇਹ ਵਾਲਾ, ਇਹਦੇ ਇਸ ਪਾਸੇ ਜਾਲੀਆਂ ਬਣਨਗੀਆਂ, ਇਹਦੇ ਇਸ ਪਾਸੇ ਆ। ਇਹ ਫਿਰ ਇਹ ਸੱਜੇ ਹੱਥ ਦੀ ਬਣੂਗੀ, ਦੇਖੋ ਇਸ ਪਾਸੇ। ਫਿਰ ਜਦੋਂ ਇਹ ਬਣ ਗਈਆਂ, ਫਿਰ ਇੱਧਰ ਕੁੰਡੇ ਘਟਦੇ ਜਾਣਗੇ, ਫਿਰ ਚਾਰ ਜਾਲੀਆਂ ਇੱਧਰ ਬਣਨਗੀਆਂ। ਠੀਕ ਹੈ ਜੀ, ਚਾਰ ਇਹ ਬਣ ਕੇ ਹੁਣ ਆਪਾਂ ਇਹ ਬਣਾਈਏ, ਆਹ ਸ਼ੁਰੂ ਕੀਤੀ ਹੈ ਵੀ ਇੱਥੋਂ ਆਹ ਜਾਲੀ ਇਹ ਬਣ ਕੇ ਫਿਰ ਆਹ ਬੰਦ ਹੋ ਜਾਣਗੀਆਂ, ਫਿਰ ਇੱਥੋਂ ਸ਼ੁਰੂ ਹੋ ਜਾਣਗੀਆਂ, ਇੱਧਰ ਕੁੰਡੇ ਘਟਣ ਲੱਗ ਜਾਣਗੇ ਫਿਰ। ਠੀਕ ਹੈ, ਇਸ ਤਰ੍ਹਾਂ ਐਂ ਬਣਦੇ ਜਾਣਗੀਆਂ। ਹਜੇ ਵੀ ਕੋਈ ਨਾ ਸਮਝ ਆਇਆ ਹੋਇਆ ਤਾਂ ਸਾਥੋਂ ਪੁੱਛ ਸਕਦੇ ਹੋ। ਚਲੋ ਹੁਣ ਤੁਹਾਨੂੰ ਸੂਟ ਦਿਖਾਉਂਦੇ ਹਾਂ ਅਸੀਂ। ਦੇਖੋ ਜੀ, ਆਹ ਸੂਟ ਤਿਆਰ ਕੀਤਾ ਸੀ। ਦੇਖੋ, ਆਹ ਵੀ ਅਸੀਂ ਆਪ ਖੁਦ ਲਾਇਆ, ਡਿਜ਼ਾਈਨ ਬਣਾਇਆ ਹੋਇਆ ਅਤੇ ਆਹ ਅਸੀਂ ਕਢਾਈ ਕੀਤੀ ਹੈ। ਦੇਖੋ, ਇੱਕ ਫੁੱਲ ਪਾਇਆ ਸੀ ਇਹਦੇ ਵਿਚਾਲੇ, ਇਹ ਮਸ਼ੀਨ 'ਤੇ ਵਰਕ ਕੀਤਾ। ਜੇ ਤੁਸੀਂ ਕਰਵਾਉਣਾ ਹੋਵੇ ਤੁਸੀਂ ਵੀ ਆਰਡਰ ਕਰ ਸਕਦੇ ਹੋ ਸਾਨੂੰ, ਬਹੁਤ ਸੋਹਣਾ ਲੱਗਦਾ ਹੈ। ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਥੱਲੇ ਇਹ ਡਿਜ਼ਾਈਨ ਬਣਾਇਆ, ਦੋ ਵਾਰੀ ਲੈਸ ਇੱਥੇ ਲਾਈ ਆ। ਸਾਰੇ ਪੈਨਲ ਉੱਤੋਂ ਮੋਢੇ ਤੱਕਰ ਜਾਂਦੇ ਆ, ਗਲੇ ਦੇ ਕੋਲ ਤੱਕਰ, ਅਤੇ ਵਿਚਾਲੇ ਅਸੀਂ ਇੱਕ ਇਹ ਫੁੱਲ ਪਾਇਆ ਮਸ਼ੀਨ ਵਰਕ ਦਾ। ਇਹ ਵੀ ਤੁਸੀਂ ਸਾਥੋਂ ਸੂਟ ਵੀ ਤਿਆਰ ਕਰਵਾ ਸਕਦੇ ਹੋ। ਘੱਟ ਰੇਟ ਦੇ ਵਿੱਚ ਵਧੀਆ ਕੰਮ ਕਰਕੇ ਦੇਵਾਂਗੇ, ਦੇਖੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਨੂੰ ਆਰਡਰ ਜ਼ਰੂਰ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।